ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਇਹ ਆਪਣਾ 855 ਟਰੈਕਟਰ ਹੈ ਜੀ, 21 ਦੇ 5ਵੇਂ ਮਹੀਨੇ ਦਾ ਜੀ। ਇਹ ਟਰੈਕਟਰ ਆਪਾਂ ਵੇਚਣਾ ਹੈ। 840 ਘੰਟੇ ਚੱਲਿਆ ਹੋਇਆ ਜੀ, ਆਪਣਾ ਕਢਾਇਆ ਹੋਇਆ ਜੀ, ਕੈਸ਼ ਦਾ ਟਰੈਕਟਰ ਹੈ ਇਹ। ਸਰਵਿਸ ਟਰੈਕਟਰ ਦੀ ਕਰਾਈ ਹੋਈ ਹੈ ਜੀ। ਐਡਰੈਸ ਹੈ ਜੀ ਆਪਣਾ ਪਿੰਡ ਭਿੰਡਰਾਂ, ਜ਼ਿਲ੍ਹਾ ਸੰਗਰੂਰ। ਨੰਬਰ ਹੈ ਜੀ ਆਪਣਾ 94644 ਜੀ 14615, 94644 ਜੀ 14615। ਰੇਟ ਹੈ ਜੀ ਟਰੈਕਟਰ ਦਾ 6,65,000 ਰੁਪਈਆ ਜੀ।
John Deere 5310 tractor ਵਿਕਾਊ ਆ, 2018 ਮਾਡਲ, ਪਹਿਲੇ ਨਾਂ, ਏਰੀਆ ਭਦੌੜ, ਰੇਟ 6,85,000, 6,85,000 ਰੁਪਏ ਰੇਟ ਰੱਖਿਆ ਗਿਆ ਜੀ। ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਕੰਡੀਸ਼ਨ ਜਮਾ ਓਕੇ ਹੈ। ਏਰੀਆ ਭਦੌੜ ਹੈ ਜੀ, ਪਹਿਲੇ ਨਾਂ ਹੈ, 2018 ਮਾਡਲ ਹੈ ਜੀ। 9872784692, 9872784692, ਇਸ ਨੰਬਰ ਤੇ ਫੋਨ ਕਰਕੇ ਤੁਸੀਂ John Deere 5310 tractor 2018 model, ਪਹਿਲੇ ਨਾਂ ਹੈ ਜੀ, 6,85,000 ਚ ਖਰੀਦ ਸਕਦੇ ਹੋ। etios liva ਗੱਡੀ ਵਿਕਾਊ ਹੈ ਜੀ। etios liva ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ, 2.5 ਲੱਖ ਰੁਪਏ ਰੇਟ ਮੰਗਿਆ। ਕਾਗਜ਼ ਵਗੈਰਾ ਓਕੇ ਨੇ ਜੀ, ਏਸੀ ਹੀਟਰ ਵਧੀਆ ਚੱਲਦਾ, ਕੋਈ ਕਮੀ ਨਹੀਂ ਹੈਗੀ। ਏਰੀਆ ਪਿੰਡ ਮਲਕੇ ਕੋਟਕਪੂਰਾ, 12 ਮਾਡਲ ਹੈ ਜੀ ਗੱਡੀ, 2.5 ਲੱਖ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ ਜੀ। 941708983, ਇਸ ਨੰਬਰ ਤੇ ਫੋਨ ਕਰਕੇ etios liva ਗੱਡੀ 2012 ਮਾਡਲ 2.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ, ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। ਪਲਾਹੇ ਦੀ ਬਣੀ ਟਰਾਲੀ ਵਿਕਾਊ ਹੈ ਜੀ, 13 ਬਾਈ 6.6 ਦੀ, ਨਵੇਂ ਟਾਇਰ ਨੇ, ਰੇਟ 1,72,000, ਏਰੀਆ ਧਰਮਕੋਟ ਮੋਗਾ। ਵਧੀਆ ਵਿੱਡ ਲੱਗੇ ਹੋਏ ਨੇ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 1,72,000 ਰੁਪਏ ਰੇਟ ਮੰਗਿਆ ਜੀ, 13 ਬਾਈ 6.6 ਸਾਈਜ਼ ਹੈ ਟਰਾਲੀ ਦਾ, ਨਵੇਂ ਟਾਇਰ ਨੇ, ਏਰੀਆ ਧਰਮਕੋਟ ਮੋਗਾ। ਨੰਬਰ ਤੁਸੀਂ ਨੋਟ ਕਰ ਲਓ, 97817 60809, 97817 60809। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ 13 ਬਾਈ 6.6 ਦੀ 1,72,000 ਚ ਖਰੀਦ ਸਕਦੇ ਹੋ।
ਨਿਊ ਹਾਲੈਂਡ ਦੇ ਵੇਟ ਵਿਕਾਊ ਨੇ ਜੀ, ਇੱਕ ਪਲੇਟ ਦਾ weight ਹੈ 55 ਕਿਲੋ, ਰੇਟ ਹੈ ਜੀ 13,500, ਏਰੀਆ ਜੀ ਸ਼ਾਹਕੋਟ ਜਲੰਧਰ, 98158 46512, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ ਦੇ ਵੇਟ ਨੇ ਜਿਹੜੇ 13,500 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। bullet ਵਿਕਾਊ ਹੈ ਜੀ, 2023 ਮਾਡਲ ਹੈ, 4000 ਕਿਲੋਮੀਟਰ ਚੱਲਿਆ ਜੀ, ਰੇਟ ਹੈ ਜੀ 1,66,000, ਏਰੀਆ ਰਾਮਦਾਸ ਅੰਮ੍ਰਿਤਸਰ, ਫੁੱਲ ਇੰਸ਼ੋਰੈਂਸ, ਕਾਗਜ਼ ਪੂਰੇ ਨੇ ਜੀ, ਫੁੱਲ ਇੰਸ਼ੋਰੈਂਸ ਹੈ ਜੀ, ਕਾਗਜ਼ ਪੂਰੇ ਨੇ, 1,66,000 ਰੇਟ ਰੱਖਿਆ ਗਿਆ, ਫਿਕਸ ਰੇਟ ਹੈ ਜੀ। 4000 ਕਿਲੋਮੀਟਰ ਚੱਲੇ bullet ਵਿਕਾਊ ਹੈ, 2023 ਮਾਡਲ। 85680 36184, 85680 36184, ਇਸ ਨੰਬਰ ਤੇ ਫੋਨ ਕਰਕੇ ਤੁਸੀਂ bullet ਹੈ ਜਿਹੜਾ 2023 ਮਾਡਲ 1,66,000 ਚ ਖਰੀਦ ਸਕਦੇ ਹੋ। ਕੰਪਿਊਟਰ ਕਰਾਹਾ ਲੈਣਾ ਜੀ ਇਹਨਾਂ ਵੀਰਾਂ ਨੇ, ਵਧੀਆ ਕੰਡੀਸ਼ਨ 'ਚ ਹੋਵੇ, ਨਗਦ ਕੈਸ਼। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਨੰਬਰ ਨੋਟ ਕਰ ਲੇ, 99154 79008, 99154 79008, ਇਸ ਨੰਬਰ ਤੇ ਸੰਪਰਕ ਕਰੋ, ਕਿਉਂਕਿ ਇਹਨਾਂ ਵੀਰਾਂ ਨੇ ਖਰੀਦਣਾ ਜੀ। ਕੋਈ ਵੀ ਵੀਰ ਵੇਚਦਾ ਹੋਵੇ ਕੰਪਿਊਟਰ ਕਰਾਹਾ ਵਧੀਆ ਕੰਡੀਸ਼ਨ ਦਾ, ਨਗਦ ਕੈਸ਼ ਦੇਣਗੇ, ਤੇ ਇਹ ਨੰਬਰ ਤੇ ਕਾਲ ਕਰ ਸਕਦੇ ਹੋ। Varna ਗੱਡੀ ਵਿਕਾਊ ਹੈ ਜੀ, ਇੰਜਨ ਗੇਅਰ ਦੀ ਓਕੇ ਹੈ, 80% ਟਾਇਰ ਨੇ, 4,20,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ ਜੀ, ਏਰੀਆ ਬਠਿੰਡਾ। ਬਾਕੀ ਤੁਸੀਂ ਕੋਈ ਹੋਰ ਬਣਦੀ ਜਾਣਕਾਰੀ ਗੱਡੀ ਬਾਰੇ ਲੈਣੀ ਹੈ ਤਾਂ ਇਹ ਨੰਬਰ ਨੋਟ ਕਰ ਲਓ ਜੀ, ਮਾਲਕ ਵੀਰ ਦਾ ਨੰਬਰ ਹੈ
77106 22060।
ਇਸ ਨੰਬਰ ਤੇ ਫੋਨ ਕਰਕੇ Varna ਗੱਡੀ ਇੰਜਨ ਗੇਅਰ ਦੀ ਓਕੇ ਹੈ ਜਿਹੜੀ 4,20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸੋ, ਜੇਕਰ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰੇ ਸੰਦ ਵਿਕਾਊ ਨੇ ਜੀ। ਸਵਰਾਜ 735 ਟਰੈਕਟਰ ਹੈ ਜੀ, 98 ਮਾਡਲ, ਜੈਕ ਵਾਲੀ ਟਰਾਲੀ ਹੈ ਜੀ 11 6 ਦੀ ਤੇ 11 ਫੁੱਟਾ ਸੁਹਾਗਾ, ਇਹ ਸਾਰੇ ਸੰਦ ਇਹ ਵੀਰ ਦੇ ਵਿਕਾਊ ਨੇ ਇਕੱਠੇ। ਏਰੀਆ ਫਰੀਦਕੋਟ ਹੈ ਜੀ। ਸਾਰਿਆਂ ਦਾ ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 94637 18059, 94637 18059, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਵਰਾਜ 735 ਟਰੈਕਟਰ, ਟਰਾਲੀ ਤੇ 11 ਫੁੱਟਾ ਸੁਹਾਗਾ, ਸਾਰੇ ਸੰਦ ਇਸ ਨੰਬਰ ਤੇ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਨਾਲ ਨਾਲ ਸ਼ੇਅਰ ਵੀ ਕਰ ਦਿਓ।
3 ਕਿੱਲੇ ਤਕਸੀਮ ਜ਼ਮੀਨ ਵਿਕਾਊ ਹੈ ਜੀ। 3 ਕਿੱਲੇ ਤਕਸੀਮ ਜ਼ਮੀਨ ਵਿਕਾਊ ਆ, ਸਾਲਮ ਮੋਟਰ, ਏਰੀਆ ਪਿੰਡ ਰੌਂਤਾ ਨਿਹਾਲ ਸਿੰਘ ਵਾਲਾ, ਮੋਗਾ। ਰੇਟ ਵੀਰ ਨੇ ਦੱਸਣੇ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਹੈ 9872542229। ਇਸ ਨੰਬਰ ਤੇ ਫੋਨ ਕਰਕੇ ਤੁਸੀਂ 3 ਕਿੱਲੇ ਜ਼ਮੀਨ ਹੈ ਜਿਹੜੀ ਵਿੱਚ ਸਾਲਮ ਮੋਟਰ ਹੈ ਜੀ, ਏਰੀਆ ਪਿੰਡ ਰੌਂਤਾ ਨਿਹਾਲ ਸਿੰਘ ਵਾਲਾ, ਮੋਗਾ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਚੈਨਲ ਨੂੰ ਸਪੋਰਟ ਕਰ ਰਹੇ ਹੋ। ਸੋ ਤੁਹਾਡਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇੱਦਾਂ ਸਪੋਰਟ ਕਰੋਗੇ। ਲਾਈਕ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਦਿਆ ਕਰੋ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਕਮੈਂਟਾਂ ਦੇ ਵਿੱਚ ਨਾਮ ਤੇ ਏਰੀਆ ਜ਼ਰੂਰ ਦੱਸਣ ਕਿ ਕਿੱਥੋਂ ਕਿੱਥੋਂ ਵੀਰ ਸ਼ੇਅਰ ਕਰਦੇ ਆ ਰਹੇ ਨੇ। ਤੇ ਇੱਕ ਵਾਰੀ ਐਡ ਲਾਉਣ ਤੇ ਜੀ ਦੁਬਾਰੇ ਐਡ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਹੈ 3-4 ਵਾਰੀ ਚੈੱਕ ਕਰਕੇ ਫੇਰ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ ਤੇ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ।
ਹੈਲੋ, ਹਾਂਜੀ ਹਾਂਜੀ ਭਾਅ ਜੀ, ਕਿੱਦਾਂ ਹਾਲ ਚਾਲ ਜੀ? ਮੈਂ ਕਿਹਾ ਜਿੱਦਾਂ ਕਿ ਭਾਅ ਜੀ ਸਾਡੀ ਆ ਜਿੱਦਾਂ ਕਿ ਤੂੜੀ ਵਾਲੀ ਮਸ਼ੀਨ ਆ ਇੰਡੀਆ ਚੱਲਦੀ, ਜਾਣੀ ਕਿ ਜੇ ਕੋਈ ਚਾਹਵਾਨ ਹੋਵੇ ਐਡ ਲਾ ਦਿਓ। ਹਾਂਜੀ, ਜ਼ਿਲ੍ਹਾ ਨਵਾਂਸ਼ਹਿਰ ਤਾਂ ਮੁਕੰਦਪੁਰ, ਮੁਕੰਦਪੁਰ ਏਰੀਏ ਦੇ ਲੱਗਦੇ ਲੱਗਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ। ਹਾਂਜੀ, ਜੋ ਕੋਈ ਬਣਾਉਣ ਦਾ ਚਾਹਵਾਨ ਹੋਵੇ, ਆਹ ਨੰਬਰ ਹੈ ਜਿੱਦਾਂ ਕਿ। ਹਾਂਜੀ, ਠੀਕ ਹੈ ਜੀ, ਕਨੈਕਟ ਕਰ ਲੈਣ। ਹਾਂਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।